ਜੀ ਉਹਦੇ ਮਨ ਦੇ ਬਾਬਾ ਸਾਹਿਬ ਦੇ ਸਮਾਜ ਬਦੌਲਤ ਤੇ ਮੈਂ ਕੀ ਕਰਨਾ, ਅਸੀਂ ਜਾਣਦੇ ਫਤਿਹ ਬਣ ਜਾਵਾਂਗੇ ਅਸੀਂ ਸਾਰੇ। ਉਹਨੇ ਗਵਰਨਮੈਂਟ ਸਾਨੂੰ ਕਿਹਾ ਸੀਗਾ ਵੀ ਇਹਨਾਂ ਗਰੀਬਾਂ ਨੂੰ, ਮਜ਼ਲੂਮਾਂ ਨੂੰ ਅਸੀਂ ਪੜ੍ਹ ਲਿਖ ਨਹੀਂ ਵੀ ਸਕਦੇ, ਜੇ ਪੜ੍ਹੇ ਲਿਖੇ ਆ ਤਾਂ ਕੁਛ ਮੈਂ ਵੀ ਆਲਰੇਡੀ ਪੜ੍ਹ ਕੇ ਜੌਬ ਕੀਤੀ ਆ ਸਾਡੇ।
ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਅੱਜ ਸਤਿ ਸ਼੍ਰੀ ਅਕਾਲ ਜੀ।
ਅ, ਸਮਾਗਮ ਕਿਹੜੇ ਵਾਸਤੇ ਰੱਖਿਆ ਗਿਆ ਜੀ ਆਪਣਾ ਇਹ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਅੱਜ ਬਹੁਤ ਹੀ ਵਡਭਾਗਾ ਦਿਨ, ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜਨਮ ਦਿਹਾੜਾ ਦੇਸਾਂ ਪ੍ਰਦੇਸਾਂ ਦੇ ਵਿੱਚ ਔਰ ਪੂਰੇ ਹੀ ਅਮ, ਸਾਡੇ ਦੇਸ਼ ਦੇ ਵਿੱਚ ਬੜੇ ਹੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ। ਤੇ ਉਸੇ ਹੀ ਸਮਾਗਮ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡਾ ਪਿੰਡ ਰਹੀਲਾ ਪੂਰੇ ਹੀ ਨਗਰ ਨਿਵਾਸੀਆਂ ਵੱਲੋਂ ਤੇ ਗ੍ਰਾਮ ਪੰਚਾਇਤ ਦੀ ਪੂਰੇ ਸਹਿਯੋਗ ਦੇ ਨਾਲ ਅੱਜ ਜੋ babasahib ਭੀਮ ਰਾਓ ਅੰਬੇਡਕਰ ਜੀ ਦਾ ਜਨਮ ਦਿਨ ਸਾਰੇ ਹੀ ਅ, ਨੌਜਵਾਨਾਂ ਵੱਲੋਂ ਇਕੱਠੇ ਹੋ ਕੇ ਇਹ ਜੋ ਬਾਬਾ ਸਾਹਿਬ ਭੀਮ ਰਾਓ ਜੀ ਦਾ ਜਨਮ ਦਿਨ ਮਨਾਇਆ ਗਿਆ।
ਹਾਂਜੀ।
ਔਰ ਇਸ ਮੌਕੇ ਤੇ ਬੱਚਿਆਂ ਨੂੰ ਕਾਪੀਆਂ, ਕਿਤਾਬਾਂ, ਪੈਨਸਲਾਂ ਵੰਡੀਆਂ ਗਈਆਂ ਤੇ ਉਹਨਾਂ ਨੂੰ ਉਤਸ਼ਾਹਿਤ ਕੀਤਾ ਗਿਆ ਅੱਗੇ ਪੜ੍ਹਨ ਦੇ ਲਈ। ਬਾਬਾ ਸਾਹਿਬ ਜੀ ਦੇ ਜੋ ਸੀਗੇ ਕਿ ਪੜ੍ਹੋ, ਜੁੜੋ ਤੇ ਸੰਘਰਸ਼ ਕਰੋ। ਹੁਣ ਇਸ ਵੇਲੇ ਇਹ ਮੌਕਾ ਆ ਪੜ੍ਹਨ ਦਾ, ਬੱਚਿਆਂ ਨੂੰ ਅੱਗੇ ਵਧਾਉਣ ਦਾ, ਇਕੱਠੇ ਹੋਣ ਦਾ ਤੇ ਸੰਘਰਸ਼ ਕਰਨ ਦਾ। ਸੰਘਰਸ਼ ਸਾਡਾ ਕਿਸੇ ਨਾਲ ਨਹੀਂ ਹੈ, ਸੰਘਰਸ਼ ਸਾਡਾ ਆਪਣੇ ਆਪ ਨਾਲ ਹੀ ਹੈ, ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿੱਥੇ ਤੱਕ ਅਸੀਂ ਪਹੁੰਚੇ ਹਾਂ, ਆਉਣ ਵਾਲੇ ਟਾਈਮ ਦੇ ਵਿੱਚ ਇਹ ਤੋਂ ਵੀ ਉੱਪਰ ਉੱਪਰ ਜਾਈਏ, ਆਉਣ ਵਾਲੇ ਬੱਚੇ ਸਾਡੇ ਸਾਤੋਂ ਵੀ ਅੱਗੇ ਜਾਣ। ਇਹੀ ਇੱਕ ਸਾਡੀ ਸਾਰਿਆਂ ਦੀ ਇਹ ਕਹਿ ਸਕਦੇ ਹਾਂ ਕਿ ਇੱਕ ਇੱਕ ਰਸਤਾ ਦੇ ਰਹੇ ਹਾਂ, ਸਾਰਿਆਂ ਨੂੰ ਕਲੀਅਰ ਕਰ ਰਹੇ ਹਾਂ, ਆਉਣ ਵਾਲੇ ਬੱਚਿਆਂ ਦੇ ਲਈ ਵੀ ਰਸਤਾ ਕਲੀਅਰ ਕਰ ਰਹੇ ਹਾਂ, ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਸਾਡੇ ਬੱਚੇ ਸਾਤੋਂ ਵੀ ਉੱਪਰ ਜਾਣ।
ਤੇ ਇਸ ਦੇ ਲਈ ਅੱਜ ਜੋ ਸਮਾਗਮ ਜੋ ਕੀਤਾ ਗਿਆ, ਜਿਸ ਦੇ ਵਿੱਚ ਚਾਹ ਪਾਣੀ ਦਾ ਲੰਗਰ ਵੀ ਲਾਏ ਗਏ ਤੇ ਪੂਰੀ ਸੰਗਤ ਨੇ ਹੁੰਮ ਹੁਮਾ ਕੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਇਸ ਸਮਾਗਮ ਨੂੰ ਸੰਪੂਰਨ ਕੀਤਾ। ਮੇਰੇ ਵੱਲੋਂ ਤੇ ਐਸਜੀਆਰ ਦੀ ਪੂਰੀ ਟੀਮ ਵੱਲੋਂ ਇਸ ਨਗਰ ਨਗਰ ਖੇੜੇ ਸਾਡੇ ਅਹ, ਸਾਡੇ ਭਰਾ ਜੀ, ਸਾਡੇ ਕ੍ਰਿਸ਼ਨਪਾਲ ਜੀ, ਸਾਡੇ ਫਾਦਰ ਸਾਹਿਬ ਆਡਿਟ ਇੰਸਪੈਕਟਰ ਰਾਮ ਪ੍ਰਕਾਸ਼ ਸੂਦ ਜੀ, ਸਾਡੇ ਅਹ, ਸਾਡੇ ਭਰਾ ਜੀ ਸਾਰੇ ਜਿੰਨੇ ਵੀ ਨਾਲ ਖੜੇ ਆ, ਸਾਰੇ ਸਤਿਕਾਰਯੋਗ ਆ। ਇਹਨਾਂ ਨੂੰ ਇਹਨਾਂ ਵੱਲੋਂ ਤੇ ਸਾਡੇ ਵੱਲੋਂ, ਸਾਰਿਆਂ ਵੱਲੋਂ ਇਸ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਇਸ ਜਨਮ ਦਿਹਾੜੇ ਦੀਆਂ, ਇੱਕ ਸੌ ਚੌਂਤੀਵੇਂ ਜਨਮ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।